ਜ਼ਿਲ੍ਹਾ ਗੁਰਦਾਸਪੁਰ ਦੇ ਵਿਧਾਨ ਸਭਾ ਹਲਕਾ ਦੀਨਾਨਗਰ ਦੇ ਪਿੰਡ ਟਮਰਾਈ ਤੋਂ ਜੰਗਲਾਤ ਵਿਭਾਗ ਵੱਲੋਂ ਦਰਖਤ ਕੱਟੇ ਜਾਣ ਦਾ ਮਾਮਲਾ ਸਾਹਮਣੇ ਆਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਉਕਤ ਦਰਖਤ ਪਿੰਡ ਤੋਂ ਕੁਝ ਕਿਲੋਮੀਟਰ ਦੂਰ ਆਰੇ ਵਿੱਚ ਲੱਗੇ ਨੇ। ਮੀਡੀਆ ਕਵਰੇਜ ਦੌਰਾਨ ਜਦੋਂ ਉਕਤ ਦਰਖਤ ਕੱਟਣ ਵਾਲੇ ਪਿੰਡ ਧਮਰਾਈ ਦੇ ਵਿਅਕਤੀ ਪ੍ਰੇਮ ਚੰਦ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਖੁਦ ਮੰਨਿਆ ਕਿ ਦਰਖਤ ਉਸਨੇ ਹੀ ਕੱਟੇ ਸਨ। ਵਿਕਰੇਤਾ ਨੇ ਦੱਸਿਆ ਕਿ ਉਸਨੇ ਲੰਗਰ ਲਗਾਉਣ ਲਈ ਇਹ ਦਰਖਤ ਕੱਟੇ ਸਨ। ਪਹਿਲੀ ਵਾਰ ਇਹਨਾਂ ਨੂੰ ਲੰਗਰ ਛਕਾਇਆ ਜਾ ਰਿਹਾ ਹੈ, ਉਸ ਨੂੰ ਇਸ ਬਾਰੇ ਕੋਈ ਜਾਣਕਾਰੀ ਨਹੀਂ ਸੀ। ਇਸ ਸੰਬੰਧੀ ਜਦੋਂ ਸੰਬੰਧਿਤ ਅਧਿਕਾਰੀਆਂ ਨਾਲ ਗੱਲ ਕਰਨੀ ਚਾਹੀ ਤਾਂ ਦੋ ਦਿਨਾਂ ਤੋਂ ਇਸ ਵਿਭਾਗ ਦੇ ਰੇਂਜ ਅਧਿਕਾਰੀ ਅਤੇ ਜੰਗਲਾਤ ਵਿਭਾਗ ਦੇ ਚੌਕੀਦਾਰ ਹਰਪਾਲ ਸਿੰਘ ਨੇ ਨਾ ਤਾਂ ਫੋਨ ਚੁੱਕਿਆ ਤੇ ਨਾ ਹੀ ਕੋਈ ਜਾਣਕਾਰੀ ਦਿੱਤੀ ਹੈ। ਜਦੋਂ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਜਦੋਂ ਜੰਗਲਾਤ ਵਿਭਾਗ ਦੇ ਗਾਰਡ ਹਰਪਾਲ ਸਿੰਘ ਨੂੰ ਇਸ ਵਿਅਕਤੀ ਖਿਲਾਫ ਦਰਜ ਕੇਸ ਬਾਰੇ ਪੁੱਛਿਆ ਗਿਆ ਤਾਂ ਉਸਨੇ ਕਿਹਾ ਕਿ ਉਸ ਕੋਲ ਜੰਗਲਾਤ ਵਿਭਾਗ ਦੇ ਮੰਤਰੀ ਤੋਂ ਵੱਧ ਕੰਮ ਹੈ, ਇਸ ਲਈ ਮੈਂ ਉਸ ਨੂੰ ਨਹੀਂ ਮਿਲ ਸਕਿਆ। ਸਾਰਾ ਕੀ ਹੈ ਮਾਮਲਾ, ਸੁਣੋ ਪੂਰੀ ਖਬਰ।
ਇਹ ਜਿਹੜੇ ਰੁੱਖ ਵੱਢੇ, ਕਿੱਥੋਂ ਵੱਢੇ ਤੇ ਕੀ ਕਾਰਵਾਈ ਕੀਤੀ ਗਈ ਹੈ?
ਇਹ ਰੁੱਖ ਸਰ ਨਾਨੋ ਨੰਗਲ ਬੀਟ ਸਾਡੀ, ਉਹਦੇ ਵਿੱਚ ਯੂਬੀਡੀਸੀ ਆਰਡੀ ਤਗਿਆਲ ਪੁਲ ਤੋਂ ਸੌ ਦੇ ਵਿੱਚ ਜਿਹੜੇ ਨੇ ਖੱਬੇ ਪਾਸਿਓਂ ਵੱਢੇ ਗਏ ਸੀ।
ਹੂੰ
ਇਹ ਪਿੰਡ ਧਮਰਾਈ ਦੇ ਦੋਸ਼ੀ ਹਨ, ਜਿਨ੍ਹਾਂ ਨੇ ਕੋਈ ਪਿੰਡ ਲੰਗਰ ਲਾਉਂਦੇ ਉਹਦੇ ਲਈ ਵੱਢੇ ਇਹਨਾਂ।
ਅੱਛਾ, ਕੀ ਕਾਰਵਾਈ ਕੀਤੀ ਗਈ?
ਇਹਦੇ ਲਈ ਸਰ ਜੋ ਰੂਲਾਂ ਅਨੁਸਾਰ ਬਣਦੀ ਕਾਰਵਾਈ, ਡੈਮੇਜ ਰਿਪੋਰਟ ਇਹਨਾਂ ਦੀ ਚਾਕ ਕੀਤੀ ਗਈ ਹੈ ਤੇ ਜਿਹੜੀ ਰਿਪੋਰਟ ਹੈ ਉੱਚ ਅਧਿਕਾਰੀਆਂ ਕੋਲ ਭੇਜੀ ਗਈ ਹੈ।
ਹੂੰ
ਅਗਲੀ ਕਾਰਵਾਈ ਉਹਨਾਂ ਨੇ ਕੀਤੀ ਅੱਗੇ।
ਮਾਮਲਾ ਦਰਜ ਕਰਤਾ ਉਹਨਾਂ ਦੇ?
ਮਾਮਲਾ ਦਰਜ ਕਰ ਦਿੱਤਾ ਗਿਆ ਜੀ।
ਤੇ ਕੀ ਕਾਰਨ ਹੈ ਤਿੰਨ ਦਿਨ ਤੁਸੀਂ ਫੋਨ ਨਹੀਂ ਚੁੱਕਿਆ? ਉਹਦਾ ਕੀ ਕਾਰਨ ਹੈ? ਐਡੀ ਖਾਸ ਗੱਲ ਹੋ ਗਈ ਵੀ ਗਾਰਡ ਸਾਹਿਬ ਨਹੀਂ ਬਿਜੀ ਵੀ ਤਿੰਨ ਦਿਨ ਫੋਨ ਤੁਹਾਡਾ ਡੀਐਫਓ ਫੋਨ ਚੁੱਕਦਾ, ਰੇਂਜਰ ਫੋਨ ਚੁੱਕਦਾ, ਤੁਹਾਡਾ ਮੰਤਰੀ ਫੋਨ ਚੁੱਕ ਲੈਂਦਾ ਤੇ ਗਾਰਡ ਸਾਹਿਬ ਹੀ ਨਹੀਂ ਬਿਜੀ ਵੀ ਫੋਨ ਚੁੱਕਦੇ।
ਮੈਂ ਸਰ ਮੇਰੇ ਕੋਲ ਬੀਟਾਂ ਤਿੰਨ ਹੈਗੀਆਂ ਇੱਧਰ।
ਮਤਲਬ ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ, ਮੰਤਰੀ ਦਾ ਜ਼ਿਆਦਾ ਕੰਮ ਤੁਹਾਡੇ ਕੋਲ।
ਹਾਂਜੀ, ਜ਼ਿਆਦਾ ਹੀ ਸਮਝੋ। ਹਾਂਜੀ।
ਠੀਕ ਆ ਜੀ। ਆਹੀ ਬਣਾ ਗਾਰਡ।
ਹਾਂਜੀ ਵੀਰੇ, ਕੀ ਨਾਮ ਹੈ?
ਪ੍ਰੇਮ ਚੰਦ।
ਭਾਜੀ, ਬੂਟੇ ਵੱਢੇ ਆ, ਕਿਉਂ ਵੱਢੇ ਗਏ ਉਹ?
ਬੂਟੇ ਡਿੱਗੇ ਦੇ ਹੀ, ਮੈਂ ਲੰਘਣ ਡਿਆ ਤੇ ਹਰ ਸਾਲ ਅਸੀਂ ਲੰਗਰ ਲਾਉਂਦੇ ਹਾਂ ਹੋਲੀਆਂ ਦਾ।
ਹੂੰ
ਉਹ ਇਕੱਠੇ ਕੀਤੇ ਵੱਡੇ ਦੋ ਬੂਟੇ।
ਹੂੰ ਕਿੱਥੋਂ ਵੱਢੇ ਆ?
ਹਾਂਜੀ, ਥੱਲੇ ਡਿੱਗੇ ਜੀ। ਨਹਿਰ।
ਨਹੀਂ, ਤੁਹਾਨੂੰ ਪਤਾ ਨਾ ਉਸ ਅ, ਜੰਗਲਾਤ ਦੇ ਬੂਟੇ ਸੀ?
ਹੈ ਤਾਂ ਪਤਾ ਜੰਗਲਾਤ ਦੇ, ਮੈਨੂੰ ਕੀ ਪਤਾ ਇਸ ਗੱਲ ਦਾ ਵੀ ਇੱਥੇ ਕੋਈ ਕਾਰਵਾਈ ਹੁੰਦੀ ਆ।
ਹੂੰ
ਮੈਂ ਅਨਪੜ੍ਹ ਬੰਦਾ ਤੇ ਹਰ ਸਾਲ ਹੋਲੀਆਂ ਲੰਗਰ ਲਾਈਦਾ, ਸੇਵਾ ਕਰੀਦੀ ਹੈ।
ਤੇ ਉਹ ਜਿਹੜੇ ਬੂਟੇ ਵੱਢੇ ਆ, ਉਹ ਫਿਰ ਕਿੱਥੇ, ਉਸ ਤੋਂ ਬਾਅਦ ਕਿੱਥੇ ਲੈ ਗਏ ਉਹਨੂੰ?
ਆ ਤੇ।
ਚਰਾਉਣ ਵਾਸਤੇ?
ਹਾਂਜੀ।
ਤੇ ਇਹਦੇ ਪਿੱਛੇ ਕਿਸੇ ਨੇ ਤੁਹਾਨੂੰ ਵੱਢਣ ਨੂੰ ਕਿਹਾ ਸੀ ਕਿ?
ਕਿਸੇ ਦਾ ਕੋਈ ਰੋਲ ਹੀ ਨਹੀਂ ਵਿੱਚ ਇਹਦੇ 'ਚ।
ਪਹਿਲਾਂ ਵੀ ਬੂਟੇ ਵੱਢੇ ਕਦੀ ਉੱਥੋਂ?
ਨਹੀਂ।
ਹੋਰ ਵੀ ਲੋਕੀ ਵੱਢਦੇ ਰਹੇ ਉੱਥੋਂ ਜਾਂ?
ਹੋਰ ਕੀ ਪਤਾ ਹੁਣ ਕਿਸੇ ਦਾ ਕੀ ਪਤਾ ਉਹਨੂੰ, ਮੈਂ ਥੋੜ੍ਹਾ ਕੋਈ ਰਾਤ ਦਾ ਕੋਈ ਚੌਂਕੀ ਥੋੜ੍ਹਾ ਲੈਦਾ ਵੀ ਮਤਲਬ ਕੋਈ ਵੱਢਣ ਡਿਆ ਕਿ ਨਹੀਂ ਵੱਢਣ ਡਿਆ।
ਤੇ ਤੁਸੀਂ ਕਿਸ ਤਰ੍ਹਾਂ ਵੱਢੇ?
ਵੱਢੇ ਨੇ, ਥੱਲੇ ਡਿੱਗੇ ਪਏ ਆ, ਵੱਢੇ ਨਹੀਂ।
ਅੱਛਾ, ਥੱਲੋਂ ਡਿੱਗੇ ਤੇ ਉਹ ਚੁੱਕ ਕੇ ਤੁਸੀਂ ਲੈ ਕੇ ਆਏ ਹੋ?
ਹਾਂਜੀ। ਹਾਂਜੀ ਹਾਂਜੀ।
ਤੇ ਕਾਹਦੇ ਲਈ ਲੈ ਕੇ ਆਏ?
ਲੰਗਰ ਲਈ।
ਲੰਗਰ ਲਈ।
ਹਰ ਸਾਲ ਲੱਗਦਾ ਹੋਲੀਆਂ ਲੰਗਰ।
ਇਹ ਇੱਥੇ ਪਹਿਲੇ ਵੀ ਕਈ ਵਾਰੀ ਬੂਟੇ ਵਢਾਉਂਦੇ ਰਹੇ ਜਿੱਥੋਂ ਤੁਸੀਂ ਅ, ਕਹਿੰਦੇ ਚੁੱਕਿਆ ਮੈਂ ਟੁੱਟੇ ਦਾ ਬੂਟਾ ਚੁੱਕਿਆ।
ਉਹਦਾ ਨਹੀਂ ਪਤਾ ਕੋਈ ਮੈਨੂੰ, ਉਹਦੇ ਕੋਈ ਜਾਣਕਾਰੀ ਨਹੀਂ।
ਹੂੰ।
ਤੁਸੀਂ ਕਿੱਥੇ ਰਹਿਣ ਵਾਲੇ ਹੋ?
ਧਰਮਾਈ ਪਿੰਡ ਦੇ।
ਤੇ ਬੂਟੇ ਕਿੱਥੇ ਸੁੱਟੇ ਤੁਸੀਂ ਇਸ ਟਾਈਮ?
ਆਰੇ ਦੇ ਪਏ।
ਠੀਕ।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।